Happy birthday to you.
ਨਾਮ ਮਿਲਿਆ, ਇਹ ਨਾਮ ਮਿਲਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। bhaana sidhu ਦੇ ਫੈਨ ਲਈ ਬਹੁਤ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ bhaana sidhu ਜੀ ਨੇ YouTube ਤੇ ਚੈਨਲ ਬਣਾਇਆ ਹੋਇਆ ਹੈ chacha wow, ਜਿੱਥੇ ਕਿ ਇਹ ਸਾਨੂੰ ਚੈਨਲ ਤੇ ਫਨੀਸ ਵੀਡੀਓ ਵੇਖਣ ਨੂੰ ਮਿਲਦੀਆਂ ਸੀ। ਲਗਾਤਾਰ ਮਿਹਨਤ ਕਰਨ ਤੋਂ ਬਾਅਦ ਪਬਲਿਕ ਨੇ ਉਹਨਾਂ ਦਾ ਸਾਥ ਦਿੱਤਾ ਅਤੇ ਉਹਨਾਂ ਦੇ 1 ਮਿਲੀਅਨ ਤੋਂ ਪਾਰ ਸਬਸਕ੍ਰਾਈਬ ਹੋ ਚੁੱਕੇ ਨੇ, ਜਿੱਥੇ ਕਿ YouTube ਵੱਲੋਂ ਬਣਦੀਆਂ ਸ਼ਰਤਾਂ ਵੱਲੋਂ ਉਹਨਾਂ ਦੇ ਘਰ ਪਲੇ ਬਟਨ ਪਹੁੰਚ ਚੁੱਕਿਆ ਹੈ, ਜਿਸ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਏ। bhaana sidhu ਨੇ ਆਪਣੀ ਮਾਤਾ ਦੇ ਨਾਲ ਇਹ ਪਲੇ ਬਟਨ ਸਾਂਝਾ ਕੀਤਾ ਤੇ ਮਾਤਾ ਵੀ ਬਹੁਤ ਖੁਸ਼ ਹੋਈ। ਆਓ ਤੁਹਾਡੇ ਨਾਲ ਵੀ ਉਹਨਾਂ ਦੀ ਵੀਡੀਓ ਕਲਿੱਪ ਸਾਂਝੀ ਕਰਦੇ ਹਾਂ। ਜੇਕਰ ਤੁਸੀਂ bhaana sidhu ਨੂੰ ਪਿਆਰ ਕਰਦੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।
ਵੀਡੀਓ ਹੁਣ ਘੈਂਟ ਘੈਂਟ ਲੈ ਕੇ ਆਇਆ ਕਰਾਂਗੇ ਤੁਹਾਡੇ ਵਾਸਤੇ। ਲਵ you ਚਾਚਾ ਬਾਉ ਰੈਕੜੂ।
ਹੁਣ ਇਹਨੂੰ ਵੱਢਣਾ ਵਿਚਾਲੋਂ।
ਨਾ ਚਾਚਾ, ਕਿਉਂ ਵੱਢਣਾ? ਸਿੱਖੀ ਸਾਂਦੀ ਚਾਚਾ ਬਾਹਲਾ ਪਿਆਰ ਲੈ ਰਿਹਾ।
ਮਿਹਨਤ ਚੱਲ ਰਹੀ ਹੈ ਹਜੇ ਵੀ, ਜਿਹੜੀ ਮਿਹਨਤ ਉਹ ਜਾਰੀ ਹੈ ਉਵੇਂ ਨੂੰ ਤੇ ਇਹ ਜਿਹੜਾ ਕਿ ਇੱਕ ਨਾਮ ਮਿਲਿਆ।
ਜਾਰੀ ਰਹਿਣਗੀਆਂ।